ਲੋ ਜੀ, ਅੱਜ ਫੇਰ ਗੇੜਾ ਕੱਢਦੇ ਕੱਢਦੇ ਅਸੀਂ ਆਪਣੇ ਮੰਡੀ ਗੋਬਿੰਦਗੜ੍ਹ ਖਾਲਸਾ ਸਕੂਲ ਦੇ ਗਰਾਊਂਡ ਦੇ ਵਿੱਚ ਆਏ ਹਾਂ ਤੇ ਇੱਥੇ ਫੇਰ ਉਹ ਰਾਮਲੀਲਾ ਦੇ ਕਾਰਨ ਹਰ ਰੋਜ਼ ਹੀ ਇੱਥੇ ਤਿਆਰੀਆਂ ਹੁੰਦੀਆਂ ਨੇ ਤੇ ਬਸ ਲੋਕਾਂ ਦੇ ਵਿੱਚ ਥੋੜ੍ਹੀ ਚਹਿਲ ਪਹਿਲ ਬਣੀ ਹੋਈ ਹੈ। ਜਿਹੜੇ ਲੋਕ ਇੱਥੇ ਪ੍ਰੈਕਟਿਸ ਕਰਨ ਲਈ ਆਉਂਦੇ ਨੇ, ਨਵੇਂ ਬੱਚੇ ਜਿਹੜੇ ਗਰਾਊਂਡ ਮਾਰਨ ਦੇ ਲਈ ਆਉਂਦੇ ਨੇ, ਉਹ ਗਰਾਊਂਡ ਦੇ ਵਿੱਚ ਆਪਣੀ ਪ੍ਰੈਕਟਿਸ ਕਰੀ ਜਾਂਦੇ ਆ। ਕੋਈ ਵਾਲੀਬਾਲ ਖੇਡ ਰਿਹਾ ਏ, ਕੋਈ ਕ੍ਰਿਕਟ ਖੇਡ ਰਿਹਾ ਸਾਹਮਣੇ ਤੁਹਾਨੂੰ, ਤੇ ਕੋਈ ਬੈਠਾ ਆਪਣੇ ਗੱਪਸ਼ਪ ਲਾ ਰਹੇ ਨੇ। ਉਦੋਂ ਤੱਕ ਰਾਮਲੀਲਾ ਦਾ ਸੈਟਅਪ ਲੱਗ ਰਿਹਾ, ਜਦੋਂ ਤੱਕ ਇਹ ਸਾਰੇ ਆਪਣੀ ਪ੍ਰੈਕਟਿਸ ਕਰ ਲੈਣਗੇ ਤੇ ਉਦੋਂ ਬਾਅਦ ਵਿੱਚ ਆਪਣੇ ਮੈਨੂੰ ਲੱਗਦਾ ਸ਼ਾਇਦ ਨੌ ਜਾਂ ਦਸ ਵਜੇ ਤੋਂ ਰਾਮਲੀਲਾ ਸਟਾਰਟ ਹੋ ਜਾਂਦੀ ਹੈ ਤੇ ਲੋਕ ਆਉਣੇ ਸ਼ੁਰੂ ਹੋ ਜਾਂਦੇ ਨੇ। ਤੇ ਬਹੁਤ ਸੋਹਣਾ, ਮਤਲਬ ਇਹ ਦਿਨਾਂ ਦੇ ਵਿੱਚ ਇੱਕ ਤਾਂ ਵੈਸੇ ਹੀ ਦਿਲ ਬਹੁਤ ਲੱਗਦਾ ਹੁੰਦਾ ਕਿ ਨਵਰਾਤਰਿਆਂ ਦੇ ਦਿਨ ਚੱਲਦੇ ਆ, ਤੇ ਦੂਜੇ ਨੰਬਰ 'ਤੇ ਇਹ ਆ ਕਿ ਜਿਹੜਾ ਮੇਨ ਰੋਡ ਦੇ ਨਾਲ ਹੀ ਸਕੂਲ ਆ ਇਹ ਬਿਲਕੁਲ। ਮੈਂ ਦੁਬਾਰਾ ਤੋਂ ਫੇਰ ਇੱਕ ਵਾਰ ਮੰਡੀ ਗੋਬਿੰਦਗੜ੍ਹ ਦੇ ਲੋਕਾਂ ਨੂੰ ਇਹੀ ਦੁਬਾਰਾ ਬੇਨਤੀ ਕਰਦਾ ਕਿ ਬਾਈ ਤੁਹਾਡੇ ਸ਼ਹਿਰ ਦੇ ਵਿੱਚ ਜੋ ਰਾਮਲੀਲਾ ਹੁੰਦੀ ਹੈ, ਜੋ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਚਹਿਲ ਪਹਿਲ ਹੁੰਦੀ ਸੀ, ਉਹੀ ਦੁਬਾਰਾ ਚਹਿਲ ਪਹਿਲ ਹੁਣ ਦੇ ਦਿਨਾਂ ਦੇ ਵਿੱਚ ਵੀ ਹੋ ਸਕਦੀ ਹੈ। ਜੇ ਲੋਕ ਤੁਸੀਂ ਘਰੋਂ ਨਿਕਲ ਕੇ ਬਾਹਰ ਥੋੜ੍ਹਾ ਲਾਈਵ ਦੇਖੋ, ਰੀਅਲ ਦੇ ਵਿੱਚ ਦੇਖੋ, ਤਾਂ ਇਹੀ ਫੰਕਸ਼ਨ ਤੁਹਾਡੇ ਬਹੁਤ ਸੋਹਣੇ ਬਣ ਸਕਦੇ ਆ। ਤੇ ਮੰਨਿਆ ਕਿ ਜ਼ਮਾਨਾ ਔਨਲਾਈਨ ਦਾ ਹੈ, ਪਰ ਔਨਲਾਈਨ ਦੇ ਨਾਲ ਦੇ ਨਾਲ ਤੁਸੀਂ ਜਿਹੜਾ ਵੀ ਆਪਣਾ ਆ ਕੇ ਲਾਈਵ ਦੇਖਦੇ ਹੋ ਨਾ, ਤਾਂ ਉਹਦਾ ਜੀ ਨਜ਼ਾਰਾ ਹੀ ਵੱਖਰਾ ਹੈ। ਮੈਂ ਵੀ ਮੇਰਾ ਦਿਲ ਕੀਤਾ ਸੀ ਕਿ ਸਪੈਸ਼ਲ ਥੋੜ੍ਹਾ ਇੱਥੇ ਘੁੰਮ ਕੇ ਆਵਾਂ, ਤੇ ਤੇ ਮੇਰਾ ਤਾਂ ਅੱਜ ਮੈਂ ਨਾਲਦਿਆਂ ਨੂੰ ਵੀ ਕਾਲ ਕੀਤੀ ਹੈ, ਜਿਹੜੇ ਮੇਰੇ ਕਲਾਸਮੇਟ ਦੋਸਤ ਸੀ, ਪਰ ਉਹ ਕਿਸੇ ਕੰਮ ਕਰਕੇ ਆ ਨਹੀਂ ਸਕੇ, ਉਹ ਬਿਜ਼ੀ ਸੀ। ਤਾਂ ਮੈਂ ਸੋਚਿਆ ਚਲੋ ਮੈਂ ਇਕੱਲਾ ਹੀ ਗੇੜਾ ਕੱਢ ਆਉਂਦਾ। ਤੇ ਹੁਣ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਨਜ਼ਦੀਕ, ਜਿਹੜਾ ਰਾਮਲੀਲਾ ਦਾ ਸੈਟਅਪ ਲੱਗ ਰਹੇ ਨੇ ਇਹ, ਜਿਹੜਾ ਥੋੜ੍ਹਾ ਜਿਹਾ ਨਜ਼ਦੀਕ ਜਾ ਕੇ ਦੇਖਦੇ ਹਾਂ ਕਿ ਇਹਨਾਂ ਨੇ ਆਹ ਸੈਂਟਰ ਦੇ ਵਿੱਚ ਜਗ੍ਹਾ ਛੱਡੀ ਹੋਈ ਹੈ। ਜਦੋਂ ਰਾਮਲੀਲਾ ਸ਼ੁਰੂ ਹੁੰਦੀ ਹੈ ਤਾਂ ਆਡੀਅੰਸ ਆਲੇ ਦੁਆਲੇ ਬੈਠੀ ਹੁੰਦੀ ਹੈ ਤੇ ਸੈਂਟਰ ਦੇ ਵਿੱਚ ਉਹਨਾਂ ਨੂੰ ਜੋ ਵੀ ਆਉਂਦੇ ਆ ਉਹ ਆਪਣਾ ਬਾਖੂਬੀ ਪ੍ਰਦਰਸ਼ਨ ਕਰਦੇ ਆ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਬਿਲਕੁਲ ਨੇੜੇ। ਸੈਟਅਪ ਲੱਗਿਆ ਹੋਇਆ। ਇਹ ਸੈਟਅਪ ਤੇ ਹਲੇ ਜਦੋਂ ਤੱਕ ਆਪਣੀ ਸਾਊਂਡ ਦੀ ਚੈਕਿੰਗ ਕਰਨ ਲੱਗੇ ਹੋਏ ਨੇ ਮੇਰੇ ਸਾਹਮਣੇ ਸੈਟਅਪ ਵਾਲੇ, ਤੇ ਇੱਧਰਲੀ ਸਾਈਡ ਕੁਰਸੀਆਂ ਪਈਆਂ ਨੇ ਤੇ ਇੱਧਰ ਸਾਰਾ ਮੈਟ ਵਗੈਰਾ ਬਿਖਰਿਆ ਪੜਿਆ। ਇੱਧਰ ਸਾਈਡ ਦੇ ਉੱਪਰ ਤੁਹਾਡੇ ਸੋਫੇ ਵਗੈਰਾ ਹਲੇ ਉਵੇਂ ਹੀ ਰੱਖੇ ਹੋਏ ਆ। ਹੌਲੀ ਹੌਲੀ ਜਦ ਤੱਕ ਇਹਨਾਂ ਦੀ ਅੱਜ ਦੇ ਦਿਨ ਦੀ ਸ਼ੁਰੂਆਤ ਹੋਣੀ, ਇਹਨਾਂ ਨੇ ਸਾਰਾ ਸੈਟਅਪ ਫੇਰ ਤੋਂ ਦੁਬਾਰਾ ਖੜਾ ਕਰ ਦੇਣਾ। ਤੇ ਦੇਖੋ ਜੀ, ਇਹਨਾਂ ਦੀ ਵੀ ਪੂਰੀ ਮਿਹਨਤ ਲੱਗਦੀ ਹੈ। ਹਰ ਰੋਜ਼ ਮੁੰਡੇ ਵਿਚਾਰੇ ਆਉਂਦੇ ਆ, ਉਹ ਫੇਰ ਦੁਬਾਰਾ ਸੈਟਅਪ ਖਰਾਬ ਹੋਇਆ ਹੁੰਦਾ, ਜੋ ਵੀ ਦੁਬਾਰਾ ਤੋਂ ਸਾਰਾ ਨਵੇਂ ਸਿਰੇ ਤੋਂ ਜੋ ਵੀ ਸੈਟਅਪ ਹੁੰਦਾ, ਜੋ ਵੀ ਸੀਨ ਦੀ ਡਿਮਾਂਡ ਹੁੰਦੀ ਹੈ, ਉਹਦੇ ਅਕੋਰਡਿੰਗ ਆਪਣਾ ਸੈਟਅਪ ਖੜਾ ਕਰਦੇ ਆ। ਤੇ ਫਿਰ ਆਪਾਂ ਅਗਲੇ ਬਲੌਗ ਦੇ ਵਿੱਚ ਫੇਰ ਮਿਲਾਂਗੇ, ਉਦੋਂ ਤੱਕ ਲਈ thanks. ਤੁਸੀਂ ਦੇਖਦੇ ਰਹੋ ਆਪਣਾ YouTube channel ਦਾ G S Pandher. Thank you.